जब बच्चे कंबल में सोए थे, वो कंबल देखे कि बच्चे भी सोए हैं, तो मेरे ऊपर गन हटा के और बच्चे के ऊपर गन रख दिए उन्होंने। मैंने थोड़ा सा दरवाज़ा खोला, बस फटाफट अंदर घुस गए और बंदूक मेरे ऊपर रख के बोले सामान दे।
ਜਲੰਧਰ ਦੇ ਸ਼ੀਤਲ ਨਗਰ ਦੇ ਕੋਲ ਇੱਕ ਸਬਜ਼ੀ ਕਾਰੋਬਾਰੀ ਦੇ ਘਰ ਹਥਿਆਰਬੰਦ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਤੇ ਬਾਰਾਂ ਲੱਖ ਰੁਪਏ ਦੀ ਨਕਦੀ ਅਤੇ ਪੰਦਰਾਂ ਲੱਖ ਰੁਪਏ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ ਨੇ। ਵਾਰਦਾਤ ਦੀ ਸੂਚਨਾ ਮਿਲਦੇ ਹੀ ਥਾਣਾ ਇੱਕ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਜਾਂਚ ਸ਼ੁਰੂ ਕਰ ਦਿੱਤੀ ਹੈ। ਘਟਨਾ ਦੇ ਵੇਲੇ ਪੂਰਾ ਪਰਿਵਾਰ ਘਰ ਦੇ ਵਿੱਚ ਮੌਜੂਦ ਸੀ ਅਤੇ ਵਾਰਦਾਤ ਮਕਸੂਦਾਂ ਦੇ ਸ਼ੀਤਲ ਨਗਰ ਦੇ ਨਿਊ ਰਸੀਲਾ ਨਗਰ ਦੇ ਗਲੀ ਨੰਬਰ ਤਿੰਨ ਵਿੱਚ ਹੋਈ ਹੈ। ਇਸ ਬਾਬਤ ਪੀੜਤ ਪੁਸ਼ਪਾ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਧਰ ਮੌਕੇ ਤੇ ਪਹੁੰਚੀ ਏਸੀਪੀ ਦਮਨਵੀਰ ਨੇ ਵੀ ਕਿਹਾ ਕਿ ਇਸ ਮਾਮਲੇ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ ਤੇ ਆਰੋਪੀਆਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ।
और वो आए फटाफट ही दरवाज़ा ऐसे कुंडी बज ऐसे कुंडी बजाया और मैं मैं सोची ये होंगे, इनके दादा होंगे। मैंने थोड़ा सा दरवाज़ा खोला, बस फटाफट अंदर घुस गए और बंदूक मेरे ऊपर रख के बोले सामान दे। जब बच्चे कंबल में सोए थे, वो कंबल देखे कि बच्चे भी सोए हैं, तो मेरे ऊपर गन हटा के और बच्चे के ऊपर गन रख दिए उन्होंने। फिर बोले सामान दे जल्दी, तेरा घर वाला तेरा भाई बहुत पैसे कमाता है, सामान दे जल्दी सारा। बस इतना बोल के फिर उस कमरे में चले गए। वो उस कमरे में जाके बक्सा था तो, तोड़ रहे थे, वो नहीं टूटा। फिर इस कमरे में लाए वो बक्सा को, फिर इसमें भी नहीं टूटा तो फटाफट लेके भाग गए वो। हाँ जी, बाइक मोटरसाइकिल से थे वो, कद में था एक, थोड़ा लंबा था, पतला सा था वो।
ਨਹੀਂ।
ये सवा सवा छः बजे आए और दस मिनट में चले गए, साढ़े छः बजे तक चले गए वो। कैश तो ग्यारह बारह लाख कैश तो उन लोग के पास था और गहने थे, सारा सामान मेरा गहना शादी में सारा चढ़ा हुआ था, वो सारे गहने थे। गहने तो वही नौ दस लाख का तो होगा ही, पूरा शादी में गहना चढ़ा था।
ਇਹਨਾਂ ਨੇ ਚੋਰੀ ਸਾਨੂੰ ਰਿਪੋਰਟ ਕੀਤੀ ਹੈ ਤੇ ਭੰਨ ਤੋੜ ਕੋਈ ਨਹੀਂ ਹੋਈ ਹੈ।
ਅੱਛਾ ਜੀ।
ਕਹਿੰਦੇ ਚੋਰ ਆਏ ਤੇ ਸਾਨੂੰ ਡਰਾ ਕੇ ਤੇ ਅੰਦਰੋਂ ਸਾਡਾ ਸਮਾਨ ਸੋਨਾ ਵਗੈਰਾ ਲੈ ਗਏ।
ਕ
ਬਿੱਲ ਵਗੈਰਾ ਹਲੇ ਇਹਨਾਂ ਨੇ ਪੇਸ਼ ਕਰਨੇ ਨੇ ਸਾਨੂੰ।
ਕਿਹੜੀ ਜਗ੍ਹਾ 'ਤੇ
ਸਰ, ਦੱਸਿਆ ਜਾ ਰਿਹਾ ਕਿ ਕੋਈ ਪਿਸਟਲ ਦੇ ਬਲ ਤੇ ਵੀ ਕੋਈ ਬੱਚੇ ਨੂੰ ਬੰਧਕ ਵੀ ਬਣਾਇਆ ਸੀ।
ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰ ਰਹੇ ਹਾਂ।
ਕਿਹੜੀ ਜਗ੍ਹਾ 'ਤੇ ਹੋਈ ਹੈ ਲੁੱਟ ਸਰ?
ਹਾਂਜੀ, ਇੱਕ ਨੰਬਰ ਦਾ ਏਰੀਆ ਜੀ, ਸ਼ੀਤਲ ਨਗਰ।
ਕਿਹੜੀ ਏਰੀਆ ਕਿਹੜਾ? ਠੀਕ ਹੈ।
ਹੂੰ ਚੋਰੀ ਹੋਈ ਹੈ ਇਹ।
ਇਹ ਕਿੰਨੇ ਕਿੰਨ ਕਿੰਨੀ ਚੋਰੀ ਕਹਿ ਰਹੇ, ਕਿੰਨੀ ਚੋਰੀ ਦੱਸ ਰਹੇ?
ਕਿੰਨੇ ਦੀ ਦੱਸ ਰਹੇ ਨੇ?
ਇਹ ਚੋਰੀ ਹਲੇ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ। ਇਹਨਾਂ ਨੇ ਤਾਂ ਉੱਕਾ ਪੁੱਕਾ ਸਾਨੂੰ ਹਲੇ ਦੇਣਾ ਹੈ ਵੀ ਗਹਿਣੇ ਵੀ ਜਿਹੜੇ ਲੈ ਗਏ, ਬਿੱਲ ਵਗੈਰਾ ਇਹ ਹਲੇ ਇਕੱਠੇ ਕਰਨਗੇ, ਸਾਨੂੰ ਦੱਸਣਗੇ।
ਕਿੰਨੇ ਵਜੇ ਦੀ ਘਟਨਾ ਹੈ ਸਰ?
ਇਹ ਸਵੇਰੇ ਛੇ ਵਜੇ ਦੀ ਘਟਨਾ ਕਹਿੰਦੇ ਨੇ।
ਤੇ ਇਹਨਾਂ ਦਾ ਇਹ ਵੀ ਆਰੋਪ ਹੈ ਕਿ ਅੱਠ ਵਜੇ ਤੱਕ ਪੁਲਿਸ ਨਹੀਂ ਪਹੁੰਚੀ, ਸਾਢੇ ਛੇ ਦੀ।
ਐਸ ਪਰ ਰਿਪੋਰਟ ਦੋ ਹੈ, ਹਲੇ ਸੀਸੀਟੀਵੀ ਅਸੀਂ ਚੈੱਕ ਕਰ ਰਹੇ ਨੇ। ਇਹਨਾਂ ਦੇ ਘਰੇ ਕੋਈ ਸੀਸੀਟੀਵੀ ਨਹੀਂ ਲੱਗਿਆ ਹੋਇਆ।
ਅੱਛਾ ਜੀ।
ਅਸੀਂ ਜਿਹੜੇ ਗਲੀਆਂ ਦੇ ਸੀਸੀਟੀਵੀ ਚੈੱਕ।